Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਵੰਤ ਬਰਾੜ। ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ। ਪੰਜਾਬ ਦੇ ਵਿੱਚ ਕਾਂਗਰਸ ਨੂੰ 7 ਸੀਟਾਂ ਮਿਲੀਆਂ ਨੇ, ਅਕਾਲੀ ਦਲ ਨੂੰ 1, ਆਮ ਆਦਮੀ ਪਾਰਟੀ ਨੂੰ 3, ਜਦੋਂ ਕਿ ਪੰਜਾਬ ਦੇ ਵਿੱਚ ਦੋ ਆਜ਼ਾਦ ਉਮੀਦਵਾਰ ਵੀ ਜਿੱਤਦੇ ਨੇ ਤੇ ਭਾਜਪਾ ਦਾ ਇਸ ਦੇ ਵਿੱਚ ਖਾਤਾ ਵੀ ਨਹੀਂ ਖੁੱਲਿਆ। ਤਾਂ ਹੁਣ ਜਲੰਧਰ ਵੈਸਟ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ, ਤਾਂ ਜਲੰਧਰ ਵੈਸਟ ਦੇ ਬਾਈ ਇਲੈਕਸ਼ਨ ਨੂੰ ਲੈ ਕੇ BJP ਦੀ ਕੀ ਤਿਆਰੀ ਆ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ BJP ਦੇ ਵਾਈਸ ਪ੍ਰੈਜ਼ੀਡੈਂਟ Dr. Subhash Sharma. Doctor ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ BJP ਨੇ ਜ਼ੋਰ ਤਾਂ ਬਹੁਤ ਲਾਇਆ, ਪਰ ਖਾਤਾ ਫੇਰ ਵੀ ਨਹੀਂ ਖੁੱਲਿਆ।
ਬਿਲਕੁਲ ਠੀਕ ਹੈ ਕਿ ਅਸੀਂ ਸੀਟ ਨਹੀਂ ਜਿੱਤ ਸਕੇ, ਪਰ ਇਹ ਵੀ ਸੱਚਾਈ ਹੈ ਕਿ ਪੰਜਾਬ 'ਚ ਸਭ ਤੋਂ ਜ਼ਿਆਦਾ ਜੇ ਕਿਸੇ ਪਾਰਟੀ ਨੇ ਛਲਾਂਗ ਮਾਰੀ ਹੈ ਤਾਂ BJP ਨੇ ਮਾਰੀ ਹੈ। ਆਮ ਆਦਮੀ ਪਾਰਟੀ ਥੱਲੇ ਆਈ, 42% ਤੋਂ ਘਟ ਕੇ 26% ਤੇ ਆ ਗਈ ਹੈ। ਅਕਾਲੀ ਦਲ 13% ਤੇ ਹੀ ਰਹਿ ਗਿਆ। ਕਾਂਗਰਸ ਵੀ ਥੱਲੇ ਆਈ ਹੈ ਪਿਛਲੀ ਵਾਰ ਨਾਲੋਂ ਵੋਟਾਂ ਦੇ ਮਾਮਲੇ 'ਚ। BJP ਇੱਕ ਐਸੀ ਪਾਰਟੀ ਹੈ ਜਿਹਨੂੰ 3 ਗੁਣਾ ਜ਼ਿਆਦਾ ਵੋਟ ਮਿਲੇ ਆ। 6.5% ਤੋਂ ਵੱਧ ਕੇ ਅਸੀਂ 19% ਤੇ ਆ ਖੜੇ ਹੋਏ ਹਾਂ ਔਰ ਕਾਂਗਰਸ ਸਾਡੇ ਜ਼ਿਆਦਾ ਫਰਕ ਨਹੀਂ ਬਚਿਆ। ਉਹਨਾਂ ਨੂੰ 35 ਲੱਖ ਵੋਟ ਪਈ, ਸਾਨੂੰ 25 ਲੱਖ ਵੋਟ ਪਈ ਹੈ। ਜਿਸ ਪਾਰਟੀ ਨੂੰ ਸਾਲ 2 ਸਾਲ ਪਹਿਲਾਂ ਕਹਿੰਦੇ ਸੀ ਕਿ ਇਸ ਪਾਰਟੀ ਦਾ ਕੋਈ ਝੰਡਾ ਫੜਨ ਵਾਲਾ ਨਹੀਂ ਹੋਣਾ, ਉਹ ਪੰਜਾਬ 'ਚ 13 ਸੀਟਾਂ ਲੜਦੀ ਹੈ, 25 ਲੱਖ ਵੋਟ ਲੈ ਕੇ ਜਾਂਦੀ ਹੈ, 19% ਵੋਟ ਲੈ ਕੇ ਜਾਂਦੀ ਹੈ। ਔਰ ਅਗਰ ਅਸੀਂ ਵਿਧਾਨ ਸਭਾ 'ਚ ਉਹਨੂੰ ਕਨਵਰਟ ਕਰ ਲਓ ਤੇ 23 ਸੀਟਾਂ ਤੇ ਅਸੀਂ ਲੀਡ ਕੀਤਾ ਹੈ। 23 ਸੀਟਾਂ BJP ਨੇ ਜਿੱਤੀਆਂ ਵਿਧਾਨ ਸਭਾ ਦੀਆਂ, 9 ਸੀਟਾਂ ਤੇ ਬੜੇ ਥੋੜੇ ਮਾਰਜਨ ਨਾਲ ਅਸੀਂ ਨੰਬਰ 2 ਤੇ ਰਹੇ ਹਾਂ। ਅਸੀਂ ਤਾਂ ਕੁੱਲ ਲੜਦੇ ਹੀ 23 ਸੀਟਾਂ ਸੀ, ਅੱਜ ਅਸੀਂ 32 ਸੀਟਾਂ ਤੇ ਜਾਂ ਅੱਗੇ ਆ ਜਾਂ ਬਰਾਬਰ ਆ ਗਏ ਹਾਂ। ਸੋ ਮੈਂ ਸਮਝਦਾ ਬੜੀ ਵੱਡੀ BJP ਲਈ ਪ੍ਰਾਪਤੀ ਹੈ ਔਰ BJP ਇੱਕ ਵੱਡੀ ਤਾਕਤਵਰ ਧਿਰ ਬਣ ਕੇ ਪੰਜਾਬ 'ਚ ਉੱਭਰੀ ਹੈ। ਕੋਈ ਅੱਜ ਜੋ ਮਰਜ਼ੀ ਕਹੀ ਜਾਏ, ਜਿਸ ਪ੍ਰਕਾਰ ਦਾ ਦੁਸ਼ਪ੍ਰਚਾਰ BJP ਦੇ ਖਿਲਾਫ ਚੱਲਦਾ ਸੀ, ਸਾਡੇ ਵਿਰੋਧੀ ਸਾਡੇ ਬਾਰੇ ਜੋ ਕਹਿੰਦੇ ਸੀ, ਅਸੀਂ ਉਹ ਸਾਰਿਆਂ ਨੂੰ ਦਰਕਿਨਾਰ ਕਰਕੇ ਤਾਕਤ ਬਣ ਕੇ ਉੱਭਰੇ ਹਾਂ ਔਰ ਇਹ ਹਲੇ ਸਾਡੀ ਸ਼ੁਰੂਆਤ ਹੈ। ਅਸੀਂ ਤਾਂ ਹਲੇ ਜਿਹਨੂੰ ਕਹਿ ਲਓ ਨਾ ਕਿ ਸ਼ੁਰੂਆਤ ਕੀਤੀ ਹੈ। 2022 'ਚ ਅਸੀਂ ਵੱਖਰੇ ਹੋ ਕੇ ਪਹਿਲੀ ਇਲੈਕਸ਼ਨ ਲੜੀ ਸੀ। 2 ਸਾਲਾਂ 'ਚ ਅਸੀਂ ਅਕਾਲੀ ਦਲ ਨੂੰ ਪਛਾੜ ਕੇ ਤੀਜੀ ਵੱਡੀ ਧਿਰ ਬਣ ਗਏ ਹਾਂ। ਸਾਲ ਹੋਰ ਟੱਪਣ ਦਿਓ, BJP ਸਭ ਤੋਂ ਵੱਡੀ ਔਰ ਸਭ ਤੋਂ ਤਾਕਤਵਰ ਪਾਰਟੀ ਬਣ ਕੇ ਉੱਭਰੀ।
ਡਾਕਟਰ ਸਾਹਿਬ, ਜਿਹੜਾ ਵੋਟ ਬੈਂਕ ਦੀ ਗੱਲ ਕਰਦੇ ਹੋ ਤੁਸੀਂ, ਉਹ BJP ਦਾ ਵੋਟ ਬੈਂਕ ਹੈਗਾ ਜਾਂ ਫਿਰ BJP ਨੇ ਜਿਹੜੇ ਕਾਂਗਰਸੀ ਕੈਂਡੀਡੇਟ ਲਿਆਂਦੇ ਨੇ ਉਹਨਾਂ ਦਾ ਵੋਟ ਬੈਂਕ ਵੀ ਨਾਲ ਹੈਗਾ? ਉਦਾਹਰਨ ਦੇ ਤੌਰ ਤੇ ਪਟਿਆਲਾ ਦੇ ਪਰਨੀਤ ਕੌਰ, ਉਹ ਕਿਸੇ ਸਮੇਂ ਕਾਂਗਰਸ ਦੇ ਵਿੱਚ ਸੀਗੇ, ਲੁਧਿਆਣਾ ਦੇ ਵਿੱਚ ਰਵਨੀਤ ਬਿੱਟੂ, ਜਲੰਧਰ ਦੇ ਵਿੱਚ ਸੁਸ਼ੀਲ ਰਿੰਕੂ, ਪਹਿਲਾਂ ਕਾਂਗਰਸ ਫਿਰ ਆਮ ਆਦਮੀ ਪਾਰਟੀ। ਤਾਂ ਤੁਹਾਨੂੰ ਲੱਗਦਾ ਕਿ ਕਾਂਗਰਸ ਦਾ ਵੋਟ ਬੈਂਕ ਜਿਹੜਾ ਉਹਨਾਂ ਦੇ ਨਾਲ ਜੁੜਿਆ ਸੀਗਾ ਤੇ ਉਸੇ ਨੂੰ ਸੈਲੀਬ੍ਰੇਟ ਕਰ ਰਹੀ ਹੈ BJP?
Gurdaspur 'ਚ ਦਿਨੇਸ਼ ਬੱਬੂ, ਅਨੰਦਪੁਰ ਸਾਹਿਬ 'ਚ ਸੁਭਾਸ਼ ਸ਼ਰਮਾ, ਹੁਸ਼ਿਆਰਪੁਰ 'ਚ ਅਨੀਤਾ ਸੋਮ ਪ੍ਰਕਾਸ਼, ਅੰਮ੍ਰਿਤਸਰ 'ਚ ਤਰਨਜੀਤ ਸੰਧੂ, ਸਭ ਨੇ ਉਨੀ ਤਗੜੇ ਹੋ ਕੇ ਇਲੈਕਸ਼ਨ ਲੜੀ, ਸਭ ਨੂੰ ਉਨੀਆਂ ਹੀ ਵੋਟਾਂ ਪਈਆਂ। ਮੇਰੇ ਹਲਕੇ 'ਚ BJP ਨੂੰ 6.5% ਦੀ ਵੋਟਾਂ ਮਿਲੀਆਂ ਸੀ 9 ਵਿਧਾਨ ਸਭਾਵਾਂ 'ਚ, ਮੇਰੇ ਲੋਕ ਸਭਾ 'ਚ। ਅੱਜ ਅਸੀਂ 18% ਤੇ ਖੜੇ ਹਾਂ।
ਸੋ ਇਸ ਕਰਕੇ ਮੈਂ ਇਹ ਨਹੀਂ ਕਹਿੰਦਾ ਉਹਨਾਂ ਦੇ ਆਉਣ ਨਾਲ ਵੀ ਵੋਟ ਵਧੀ ਹੈ, ਨਿਸ਼ਚਿਤ ਹੈ ਤੁਸੀਂ ਕੋਈ ਲੀਡਰਸ਼ਿਪ ਲੈ ਕੇ ਆਉਂਦੇ ਹੋ ਤੇ ਵੋਟ ਵੱਧਦੀ ਹੈ, ਲੇਕਿਨ ਇਹ BJP ਪਾਰਟੀ ਦੀ ਵੋਟ ਵਧੀ ਹੈ। ਜਿੰਨਾ ਵਿਧਾਨ ਸਭਾਵਾਂ 'ਚ BJP ਨੇ ਲੀਡ ਕੀਤਾ, ਉਹ ਕਿਹੜੀਆਂ ਵਿਧਾਨ ਸਭਾਵਾਂ ਨੇ? ਪਠਾਨਕੋਟ, ਸੁਜਾਨਪੁਰ, ਭੋਆ, ਅਬੋਹਰ, ਫਾਜ਼ਿਲਕਾ, ਅੰਮ੍ਰਿਤਸਰ ਦੀਆਂ ਤਿੰਨੋਂ ਸੀਟਾਂ, ਜਲੰਧਰ ਦੀਆਂ ਦੋ ਸੀਟਾਂ, ਲੁਧਿਆਣੇ ਦੀਆਂ ਪੰਜ ਸੀਟਾਂ, ਇਹ ਸਾਰੀਆਂ ਉਹ ਸੀਟਾਂ ਨੇ ਜਿੱਥੇ ਰਾਜਪੁਰਾ, ਜਿੱਥੇ BJP ਪਹਿਲਾਂ ਵੀ ਤਾਕਤਵਰ ਪਾਰਟੀ ਰਹੀ ਹੈ। ਇਸ ਕਰਕੇ ਨਿਸ਼ਚਿਤ ਰੂਪ ਨਾਲ ਉਹਨਾਂ ਨੇਤਾਵਾਂ ਦੇ ਆਉਣ ਦਾ ਵੀ ਪਾਰਟੀ ਨੂੰ ਫਾਇਦਾ ਮਿਲਿਆ ਹੈ, ਲੇਕਿਨ ਇਹ ਭਾਰਤੀ ਜਨਤਾ ਪਾਰਟੀ ਦੀ ਗਰੋਥ ਹੈ, ਇਹ ਭਾਰਤੀ ਜਨਤਾ ਪਾਰਟੀ ਦੀ ਤਾਕਤ ਬਣ ਕੇ ਉੱਭਰੀ ਹੈ। ਇਹ ਵੋਟ ਨਰਿੰਦਰ ਮੋਦੀ ਜੀ ਲਈ ਹੈ, ਇਹ ਵੋਟ ਭਾਰਤੀ ਜਨਤਾ ਪਾਰਟੀ ਲਈ ਹੈ। ਨਿਸ਼ਚਿਤ ਰੂਪ ਨਾਲ ਸਾਡੇ ਸਾਰੇ ਕੈਂਡੀਡੇਟਸ 13 ਦੇ 13 ਉਮੀਦਵਾਰਾਂ ਨੇ ਬੜੀ ਡਟ ਕੇ ਚੋਣ ਲੜੀ ਹੈ। ਉਹਨਾਂ ਦੇ ਪਰਸਨੈਲਿਟੀ, ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਜੋ ਰਾਜਨੀਤਿਕ ਪੂੰਜੀ ਹੈ, ਉਹਦਾ ਲਾਭ ਵੀ ਮਿਲਿਆ, ਮਿਲਦਾ ਹੀ ਹੈ, ਸਾਰੀਆਂ ਪਾਰਟੀਆਂ ਨੂੰ ਮਿਲਦਾ ਹੈ। ਉਹਨਾਂ ਨੂੰ ਅਲੱਗ-ਅਲੱਗ ਕਰਕੇ ਨਹੀਂ ਦੇਖਿਆ ਜਾ ਸਕਦਾ ਔਰ ਉਹ ਸਾਰੇ ਤਾਂ ਅੱਗੇ ਵੀ ਰਹਿਣ ਵਾਲੇ ਆ। ਹੋਰ ਜ਼ਿਆਦਾ ਲੋਕ ਆਉਣਗੇ BJP 'ਚ, BJP ਦੀ ਤਾਕਤ ਹੋਰ ਵਧੇਗੀ। ਇਸ ਲਈ ਮੈਂ ਕਹਿ ਰਿਹਾ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ BJP ਤਾਕਤਵਰ ਧਿਰ ਬਣ ਕੇ ਉੱਭਰੇਗੀ।
ਤਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਾਕਤਵਰ ਰਹੂ, ਤੁਹਾਨੂੰ ਲੱਗਦਾ ਕਿ ਜਿਹੜਾ ਹੁਣ ਮਾਹੌਲ ਸੀਗਾ, ਜਿਹੜਾ ਮਾਹੌਲ BJP ਦੇ ਫੇਵਰ ਦੇ ਵਿੱਚ ਹੁਣ ਸੀਗਾ, ਭਾਵੇਂ ਰਾਮ ਮੰਦਰ ਦਾ ਇਸ਼ੂ ਸੀ, ਭਾਵੇਂ ਨਰਿੰਦਰ ਮੋਦੀ ਹੋਰਾਂ ਦਾ ਆਪਣਾ ਔਰਾ ਸੀਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕੰਮ ਕਰੂਗਾ? ਹਾਲਾਂਕਿ ਰਾਮ ਮੰਦਰ ਦਾ ਇਸ਼ੂ ਉਹ ਅਯੋਧਿਆ ਵਿੱਚ ਵੀ ਨਹੀਂ ਚੱਲਿਆ।
BJP ਕਦੀ ਵੀ ਇੱਕ ਮੁੱਦੇ ਤੇ ਆਧਾਰ ਤੇ ਚੋਣ ਨਹੀਂ ਲੜੀ। ਨਿਸ਼ਚਿਤ ਰੂਪ ਨਾਲ ਰਾਮ ਜੀ ਦੇ ਮੰਦਿਰ ਦਾ ਬਹੁਤ ਵੱਡਾ ਇੰਪੈਕਟ ਸੀ। ਲੋਕਾਂ ਦੇ ਮਨ 'ਚ ਇੱਕ ਗੱਲ ਸੀ ਕਿ ਯਾਰ BJP ਨੇ ਬੜਾ ਸੰਘਰਸ਼ ਕੀਤਾ ਹੈ ਰਾਮ ਮੰਦਿਰ ਬਣਾਉਣ ਲਈ, ਇਸ ਕਰਕੇ ਉਹਨਾਂ ਦੇ ਮਨ 'ਚ ਇਹ ਗੱਲ ਸੀ ਕਿ ਅਸੀਂ BJP ਨੂੰ ਵੋਟ ਕਰਨਾ ਹੈ। ਬਹੁਤ ਵੱਡਾ ਵਰਗ ਸੀ, ਉਹ ਬਿਲਕੁਲ ਵੋਟ ਪਈ ਹੈ। ਅਯੋਧਿਆ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਅਯੋਧਿਆ ਸ਼ਹਿਰ 'ਚ ਤਾਂ BJP ਜਿੱਤੀ ਹੈ। ਉਹ ਸੀਟ ਫੈਜ਼ਾਬਾਦ ਹੈ, ਅਯੋਧਿਆ ਨਹੀਂ ਹੈ। ਔਰ ਫੈਜ਼ਾਬਾਦ ਦੀ ਸੀਟ 'ਚ ਬਹੁਤ ਸਾਰੀਆਂ ਦੂਜੀਆਂ ਵਿਧਾਨ ਸਭਾਵਾਂ ਵੀ ਆਉਂਦੀਆਂ। ਉਹ ਠੀਕ ਹੈ, ਉੱਥੇ BJP ਓਨਾ ਅੱਛਾ ਪ੍ਰਦਰਸ਼ਨ ਨਹੀਂ ਕਰ ਸਕੀ, ਉਹਦੇ ਲੋਕਲ ਕਾਰਨ ਵੀ ਹੁੰਦੇ ਆ। ਸਾਡਾ ਸਿਟਿੰਗ MP ਸੀ, ਉਹਦੇ ਖਿਲਾਫ ਵੀ ਐਂਟੀ ਇਨਕੰਬੈਂਸੀ ਹੋ ਸਕਦੀ ਹੈ, ਕਈ ਕਾਰਨ ਸੀਗੇ ਉਹਦੇ। ਲੇਕਿਨ ਪੂਰੇ ਦੇਸ਼ 'ਚ ਨਿਸ਼ਚਿਤ ਰੂਪ ਨਾਲ ਉਸ ਮੁੱਦੇ ਦਾ ਦੇਸ਼ ਦੇ ਵੱਡੇ ਵਰਗ ਦੇ ਮਨ ਤੇ ਇੱਕ ਅਸਰ ਸੀ। ਲੇਕਿਨ ਸਾਡਾ ਸਾਰਾ ਚੁਣਾਵ ਤਾਂ ਮੋਦੀ ਜੀ ਦੇ ਕੰਮਾਂ ਤੇ ਆਧਾਰਿਤ ਸੀਗਾ ਔਰ ਮੋਦੀ ਜੀ ਦੇ ਕੰਮਾਂ ਦਾ ਜਿਹੜਾ ਔਰਾ ਅੱਗੇ ਵੀ ਰਹਿਣਾ। ਮੋਦੀ ਜੀ ਨੇ ਅਗਲੇ ਹੁਣ ਜਦੋਂ ਨਵੀਂ ਸਰਕਾਰ ਬਣੀ ਹੈ, ਤੀਸਰੀ ਸਰਕਾਰ ਬਣੀ ਹੈ, ਜ਼ਿਆਦਾ ਵੱਡੇ ਹਿਸਟੋਰੀਕਲ ਕੰਮ ਕਰਨੇ ਆ। ਉਹਨਾਂ ਨੇ ਇਸ਼ਾਰਾ ਵੀ ਕੀਤਾ ਇਸ ਗੱਲ ਵੱਲ। ਸੋ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਖਾਸ ਕਰਕੇ ਆਪਾਂ ਅੱਜ ਪੰਜਾਬ ਦੀ ਰਾਜਨੀਤੀ ਦੀ ਗੱਲ ਕਰ ਰਹੇ ਹਾਂ। ਮੈਂ ਤਾਂ ਆਪ ਇਲੈਕਸ਼ਨ ਲੜੀ ਹੈ, ਮੈਂ ਪਿੰਡਾਂ 'ਚ ਗਿਆ। ਜਦੋਂ ਮੈਂ ਪਿੰਡਾਂ 'ਚ ਗਿਆ ਤੇ ਪਿੰਡਾਂ 'ਚ ਵਾਤਾਵਰਨ ਸੀ, ਲੋਕ ਕਹਿੰਦੇ ਸੀ ਯਾਰ ਨਹੀਂ, ਅਸੀਂ BJP ਨੂੰ ਇੱਕ ਵਾਰੀ ਅਜਮਾਉਣਾ ਹੈ। ਇੰਨੀ ਵੋਟ ਐਵੇਂ ਨਹੀਂ ਵਧ ਰਹੀ BJP ਦੀ। ਉਹ ਠੀਕ ਹੈ ਕਿ 6% ਤੋਂ 18% ਦੀ ਛਲਾਂਗ ਸੀਟ ਨਹੀਂ ਲੈ ਕੇ ਆ ਸਕੇ ਅਸੀਂ। ਅਗਲੀ ਛਲਾਂਗ ਮਾਰਾਂਗੇ ਤੇ ਜਿੱਦਾਂ ਉੜੀਸਾ ਸਵੀਪ ਕੀਤਾ ਨਾ, ਜਿੱਦਾਂ ਹਰਿਆਣਾ ਸਵੀਪ ਕੀਤਾ ਸੀ, ਪੰਜਾਬ ਵੀ ਉਦਾਂ ਹੀ ਸਵੀਪ ਕਰਨਾ ਹੈ ਅਸੀਂ।
ਤਾਂ BJP ਇੱਕ ਵੋਟ ਸ਼ੇਅਰ ਨੂੰ ਸੈਲੀਬ੍ਰੇਟ ਕਰ ਰਹੀ ਹੈ ਇਸ ਵਕਤ, ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ 23 ਤੇ ਤੁਸੀਂ ਲੀਡ ਲੈ ਕੇ ਗਏ ਹੋ, ਪਰ ਪਿੱਛੇ 94 ਤੇ ਬਹੁਤ ਪਿੱਛੇ ਹੋ, ਤਾਂ ਫਿਰ ਉਹ 94 ਤੁਹਾਨੂੰ ਲੱਗਦਾ ਕਿ ਕਵਰ ਅਪ ਹੋ ਪਾਉਣਗੇ ਹੁਣ?
ਬਿਲਕੁਲ ਤੁਹਾਡੀ ਗੱਲ ਠੀਕ ਹੈ, ਲੇਕਿਨ ਤੁਸੀਂ ਇਹ ਵੀ ਦੇਖੋ ਨਾ ਕਿ ਅਸੀਂ 2 ਤੋਂ 23 ਤੇ ਤਾਂ ਆ ਹੀ ਗਏ। 10 ਗੁਣਾ ਸਾਡੀ ਗਰੋਥ ਹੋਈ ਹੈ, 10 ਗੁਣਾ। ਹੁਣ ਤੇ 23 ਤੋਂ 17 ਤੇ ਜਾਣਾ ਹੈ।
ਤਿੰਨ ਗੁਣਾ ਹੀ ਗਰੋਥ ਚਾਹੀਦੀ ਸਾਨੂੰ ਹੁਣ। ਨਿਸ਼ਚਿਤ ਰੂਪ ਨਾਲ ਹੋਏਗੀ। ਪੰਜਾਬ ਦੇ ਲੋਕਾਂ ਦਾ ਇੱਕ ਵਿਸ਼ਵਾਸ ਬਣ ਰਿਹਾ। ਪੰਜਾਬ ਦੇ ਲੋਕਾਂ ਨੂੰ ਲੱਗ ਰਿਹਾ ਯਾਰ BJP ਜਿੱਤ ਸਕਦੀ ਹੈ। ਇਸ ਇਲੈਕਸ਼ਨ ਤੋਂ ਪਹਿਲਾਂ ਤਾਂ ਕੀ ਸੀ ਬਰਾੜ ਸਾਹਿਬ, ਕਿ ਬਹੁਤ ਵੱਡੇ ਵਰਗ ਨੂੰ ਲੱਗਦਾ ਸੀ ਯਾਰ BJP ਦੀ ਨਾ ਪੰਜਾਬ 'ਚ ਨਹੀਂ ਗੱਲ ਬਣਨੀ, BJP ਨੂੰ ਪੰਜਾਬ 'ਚ ਵੋਟ ਨਹੀਂ ਪਾਣੀ, ਇਸ ਕਰਕੇ ਉਹ ਝਿਜਕ ਰਿਹਾ ਸੀ। ਜਦੋਂ ਇੰਨੀ ਵੋਟ BJP ਨੂੰ ਪੈ ਗਈ ਤੇ ਉਹਦੇ ਮਨ 'ਚ ਵਿਸ਼ਵਾਸ ਜਗਾ, ਯਾਰ BJP ਦੀ ਗੱਲ ਬਣ ਸਕਦੀ ਹੈ। ਤੁਸੀਂ ਇਹ ਦੇਖੋ ਕਿ ਹਾਰਨ ਤੋਂ ਬਾਅਦ BJP ਨੂੰ ਕੋਈ ਸੀਟ ਨਹੀਂ ਆਈ, ਲੇਕਿਨ ਹਾਰਨ ਤੋਂ ਬਾਅਦ ਮੈਂ ਆਪ ਚੋਣ ਹਾਰਿਆ, ਲੇਕਿਨ ਜਿੰਨਾ ਜ਼ਿਆਦਾ ਉਤਸ਼ਾਹ ਮੈਂ ਆਪਣੀ ਕਨਸਟੀਟੂਐਂਸੀ ਦੇਖ ਰਿਹਾ, ਮੈਨੂੰ ਇੰਨੇ ਲੋਕ ਮਿਲਣ ਆ ਰਹੇ ਆ ਕਿ ਸਾਹਿਬ ਅਸੀਂ BJP join ਕਰਨਾ ਚਾਹੁੰਦੇ ਹਾਂ, ਅਸੀਂ ਤੁਹਾਡੀ ਇਲੈਕਸ਼ਨ 'ਚ ਮਦਦ ਨਹੀਂ ਕੀਤੀ ਸੀ। ਸਰਪੰਚ ਆ ਰਹੇ ਆ, ਬਲਾਕ ਸੰਮਤੀ ਮੈਂਬਰ ਆ ਰਹੇ ਆ ਕਿ ਅਸੀਂ BJP ਵੱਲੋਂ ਇਲੈਕਸ਼ਨ ਲੜਨੀ ਚਾਹੁੰਦੇ ਹਾਂ, ਤੁਸੀਂ ਸਾਡੇ ਤੇ ਹੱਥ ਰੱਖੋ, ਅਸੀਂ BJP ਸ਼ਾਮਲ ਹੋਣਾ ਚਾਹੁੰਦੇ ਹਾਂ। ਮੈਂ ਉਹਨਾਂ ਨੂੰ ਪੁੱਛਦਾ, ਯਾਰ ਤੁਸੀਂ ਇਲੈਕਸ਼ਨ ਦੇ ਟਾਈਮ ਕਿਉਂ ਨਹੀਂ ਮਦਦ ਕੀਤੀ? ਉਹ ਕਹਿੰਦੇ ਸੱਚੀ ਗੱਲ ਆ, ਸਾਨੂੰ ਲੱਗਦਾ ਨਹੀਂ ਸੀ, ਪਰ ਜਿੰਨੀ ਤਗੜੇ ਹੋ ਕੇ ਤੁਸੀਂ ਇਲੈਕਸ਼ਨ ਲੜੀ, ਜਿੰਨੀ ਤਗੜੇ ਹੋ ਕੇ BJP ਨੇ ਇਲੈਕਸ਼ਨ ਲੜੀ, ਜਿੰਨੀ ਤੁਹਾਨੂੰ ਵੋਟ ਪਈ ਆ, ਹੁਣ ਸਾਨੂੰ ਵਿਸ਼ਵਾਸ ਬਣ ਗਿਆ ਕਿ ਨਹੀਂ ਯਾਰ BJP ਪੰਜਾਬ 'ਚ ਆ ਸਕਦੀ ਆ, ਅਸੀਂ ਹੁਣ ਖੁੱਲ੍ਹ ਕੇ ਡਟ ਕੇ BJP ਨਾਲ ਚੱਲਣ ਨੂੰ ਤਿਆਰ ਆ। ਇਹ ਜਿਹੜਾ ਮਾਹੌਲ ਬਦਲਿਆ ਇਸ ਵੋਟ ਪਰਸੈਂਟੇਜ ਤੋਂ ਬਾਅਦ, ਇਸ ਕਰਕੇ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਦੇਖੋ, BJP ਅੱਜ ਸਭ ਤੋਂ ਵੱਡੀ ਪਾਰਟੀ ਬਣ ਗਈ ਹੈ ਤੇ ਇੱਕ ਦਿਨ 'ਚ ਤਾਂ ਨਹੀਂ ਬਣ ਗਈ। ਅਸੀਂ ਵੋਟ ਪਰਸੈਂਟੇਜ ਵਧਾਉਂਦੇ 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 ਇਸ ਤੱਕ ਪਹੁੰਚੇ ਅਸੀਂ। ਸਾਨੂੰ ਪਤਾ ਹੈ ਵੋਟ ਪਰਸੈਂਟੇਜ ਦੀ ਇੰਪੋਰਟੈਂਸ ਕੀ ਹੈ। ਸਾਨੂੰ ਪਤਾ ਹੈ ਕਿ ਉੜੀਸਾ ਦੀਆਂ ਦੋ ਇਲੈਕਸ਼ਨਾਂ ਅਸੀਂ ਹਾਰੀਆਂ, ਲੇਕਿਨ ਵੋਟ ਪਰਸੈਂਟੇਜ ਵਧ ਰਿਹਾ ਸੀ, ਵਿਰੋਧੀਆਂ ਨੂੰ ਲੱਗਦਾ ਸੀ। ਅੱਜ BJP ਇੱਕਦਮ ਦੋ ਤਿਹਾਈ ਬਹੁਮਤ ਨਾਲ ਸਰਕਾਰ ਬਣਾ ਰਹੀ ਹੈ, 21 ਚੋਂ 20 MP ਜਿਤਾਤੇ BJP ਨੂੰ ਲੋਕਾਂ ਨੇ। ਪੰਜਾਬ 'ਚ ਵੀ ਇਦਾਂ ਹੀ ਹੋਣਾ ਹੈ। 2027 ਦੀ ਇਲੈਕਸ਼ਨ ਪੰਜਾਬ 'ਚ BJP ਨੇ ਤਗੜੇ ਮਾਰਜਨ ਨਾਲ ਔਰ ਬੜੇ ਵੱਡੇ ਅੰਤਰ ਨਾਲ ਜਿੱਤਣੀ।
ਜੀ, ਤਾਂ ਅਨੰਦਪੁਰ ਸਾਹਿਬ ਤੋਂ ਤੁਸੀਂ ਖੁਦ ਇਲੈਕਸ਼ਨ ਲੜਿਆ। ਹਾਲਾਂਕਿ ਕਹਿੰਦਾ ਮੈਂ ਇਹ ਪੁੱਛਣਾ ਵੀ ਚਾਹੂੰਗਾ, ਕਿਹੜੀ ਤੁਹਾਡੇ ਗਿੱਦੜ ਸਿੰਗੀ ਹੱਥ ਲੱਗੀ ਸੀ? ਅਕਾਲੀ ਦਲ ਵੀ ਤੁਸੀਂ ਪਛਾੜਤਾ, ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਕਿਸੇ ਵਕਤ ਉੱਥੋਂ MP ਰਹੇ ਸੀਗੇ। ਤਾਂ ਫਿਰ ਸਪੈਸ਼ਲ ਤੁਹਾਡੇ ਤੇ ਇੱਕ ਸਵਾਲ ਲੱਗਿਆ, ਕਿਸ ਤਰ੍ਹਾਂ ਉੱਥੇ ਚੁਣਾਵ ਪ੍ਰਚਾਰ ਰਿਹਾ ਜਿਸ ਕਰਕੇ ਤੁਸੀਂ ਇੱਥੋਂ ਤੱਕ ਪਹੁੰਚੇ ਕਿ BJP ਤੀਜੇ ਨੰਬਰ ਤੇ ਲਏ?
ਦੇਖੋ, BJP ਤਾਂ ਪਹਿਲੇ ਨੰਬਰ ਤੇ ਆ ਜਾਣੀ ਸੀ, ਸਾਨੂੰ ਸਮੇਂ ਘੱਟ ਮਿਲਿਆ। ਮੇਰੀ ਤਾਂ ਇਲੈਕਸ਼ਨ ਮੈਨੂੰ ਟੋਟਲ 20 ਦਿਨ ਮਿਲੇ ਕੈਂਪੇਨ ਕਰਨ ਲਈ। ਬਹੁਤ ਵੱਡੀ ਪਾਰਲੀਮੈਂਟ ਸੀ, 9 ਵਿਧਾਨ ਸਭਾ ਹਲਕੇ ਹੈ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਤੇ 2 ਘੰਟੇ ਲੱਗਦੇ ਆ ਮੇਰੀ ਪਾਰਲੀਮੈਂਟ 'ਚ। 20 ਦਿਨ ਦੇ ਸਮੇਂ 'ਚ ਵੀ ਅਸੀਂ ਬੜੀ ਮਜ਼ਬੂਤ ਕੈਂਪੇਨ ਕੀਤੀ ਹੈ। 250 ਤੋਂ ਜ਼ਿਆਦਾ ਰੈਲੀਆਂ ਅਸੀਂ ਕੀਤੀਆਂ 15 ਦਿਨ ਦੇ ਟੈਨਿਓਰ 'ਚ। ਸਭ ਵੱਡੇ ਵੱਡੇ ਨੇਤਾ ਵੀ ਆਏ, ਮੈਂ ਆਪ ਪਿੰਡਾਂ 'ਚ ਜਾ ਕੇ ਰੈਲੀਆਂ ਕਰਕੇ ਆਇਆ। ਮੈਂ ਜਿਹੜੀ ਤੁਹਾਨੂੰ ਗੱਲ ਕਹਿ ਰਿਹਾ ਨਾ, ਉਸੇ ਵਿਸ਼ਵਾਸ ਤੇ ਕਹਿ ਰਿਹਾ, ਮੈਂ ਤੁਹਾਨੂੰ ਕੋਈ ਹਵਾਈ ਗੱਲ ਨਹੀਂ ਕਰ ਰਿਹਾ। ਮੈਂ ਜਦੋਂ ਪਿੰਡਾਂ 'ਚ ਗਿਆ, ਮੈਂ 140 ਪਿੰਡਾਂ 'ਚ ਰੈਲੀਆਂ ਕੀਤੀਆਂ। ਉਹਨਾਂ 140 ਪਿੰਡਾਂ 'ਚੋਂ 125 ਪਿੰਡਾਂ 'ਚ ਮੈਂ ਲੀਡ ਲੈ ਕੇ ਆਇਆ। ਇਹਨਾਂ ਹਾਲਾਤਾਂ 'ਚ ਵੀ 15 ਦਿਨ ਦੀ ਕੈਂਪੇਨ 'ਚ ਕਿਸਾਨ ਵਿਰੋਧ ਕਰ ਰਹੇ ਸੀ, ਸਾਰਾ ਦੁਸ਼ਪ੍ਰਚਾਰ ਸੀ, ਬਾਵਜੂਦ ਲੀਡ ਲੈ ਕੇ ਆਇਆ। ਸ਼ਹਿਰਾਂ 'ਚੋਂ ਵੀ ਬਹੁਤ ਸਾਰੇ ਸ਼ਹਿਰਾਂ 'ਚੋਂ ਜਿੱਤ ਕੇ ਆਇਆ। ਸੋ ਇਹ ਸਮੇਂ ਘੱਟ ਸੀ, ਨਹੀਂ ਤਾਂ ਰਿਜ਼ਲਟ ਹੋਰ ਅੱਛਾ ਹੁੰਦਾ। ਦੇਖੋ, ਗਿੱਦੜ ਸਿੰਗੀ ਇੱਕੋ ਹੀ ਹੈ ਕਿ ਪੰਜਾਬ ਦੇ ਲੋਕ ਇਹ ਮਹਿਸੂਸ ਕਰ ਰਹੇ ਆ ਕਿ ਯਾਰ ਮੋਦੀ ਸਾਹਿਬ ਨਾਲ ਜੁੜ ਕੇ ਹੀ ਪੰਜਾਬ ਦਾ ਭਲਾ ਹੋਣਾ ਹੈ।
ਪੰਜਾਬ ਨੂੰ ਜੇ ਕੋਈ ਕਰਜ਼ੇ ਚੋਂ ਕੱਢ ਸਕਦਾ ਹੈ, ਪੰਜਾਬ ਨੂੰ ਜੇ ਕੋਈ ਮਾਫੀਆ ਰਾਜ ਤੋਂ ਮੁਕਤ ਕਰ ਸਕਦਾ ਹੈ, ਪੰਜਾਬ ਨੂੰ ਜੇ ਕੋਈ ਡਰੱਗਸ ਦੇ ਜਾਲ ਚੋਂ ਕੱਢ ਸਕਦਾ ਹੈ, ਪੰਜਾਬ ਨੂੰ ਜੇ ਕੋਈ ਚੰਗਾ ਸੁਸ਼ਾਸਨ ਦੇ ਸਕਦਾ ਹੈ, ਖੁਸ਼ਹਾਲੀ ਲੈ ਕੇ ਆ ਸਕਦਾ ਹੈ, ਤੇ ਉਹ ਮੋਦੀ ਸਾਹਿਬ ਹੈ। ਇਹ ਗੱਲ ਅੱਜ ਲੋਕਾਂ 'ਚ ਗੱਲ ਆ ਗਈ ਹੈ, ਇਸ ਕਰਕੇ ਸਾਨੂੰ ਇੰਨੀਆਂ ਵੋਟਾਂ ਪੈ ਰਹੀਆਂ। ਔਰ ਅਗਰ ਸਮੇਂ ਜ਼ਿਆਦਾ ਹੁੰਦਾ ਤੇ ਨਿਸ਼ਚਿਤ ਰੂਪ ਨਾਲ ਆਪਾਂ ਜਿੱਤ ਕੇ ਵੀ ਆਉਂਦੇ, ਲੇਕਿਨ ਕੋਈ ਗੱਲ ਨਹੀਂ, ਅਸੀਂ ਚੋਣ ਜ਼ਰੂਰ ਹਾਰੀ ਹੈ, ਲੇਕਿਨ ਅਸੀਂ ਲੋਕਾਂ ਦੇ ਦਿਲ ਜਿੱਤੇ ਔਰ ਸਾਡੇ ਹੌਸਲੇ ਪੂਰੇ ਬੁਲੰਦ ਹੈ। ਮੈਂ ਤਾਂ ਦੇਖੋ ਹਾਰਨ ਤੋਂ ਬਾਅਦ ਵੀ ਇੱਕ ਦਿਨ ਘਰ ਨਹੀਂ ਬੈਠਾ। ਲੋਕ ਗਰਮੀਆਂ 'ਚ ਪਹਾੜਾਂ ਤੇ ਜਾ ਰਹੇ ਆ, ਮੈਂ ਆਪਣੀ ਕਨਸਟੀਚੁਐਂਸੀ ਜਾ ਰਿਹਾ। ਮੈਂ ਚੋਣਾਂ ਹਾਰਨ ਤੋਂ ਅਗਲੇ ਦਿਨ ਤੋਂ ਹੀ ਕੰਮ ਸ਼ੁਰੂ ਕਰਤਾ ਸੀ। ਬਹੁਤ ਵੱਡਾ ਕਾਰਜਕ੍ਰਮ ਅਸੀਂ ਕੀਤਾ ਹੁਣੇ ਧੰਨਵਾਦ ਦਾ। ਔਰ ਮੈਂ ਜਿੰਨੇ ਬੂਥਾਂ ਤੇ ਪਾਰਟੀ ਜਿੱਤੀ ਹੈ, ਪਹਿਲਾਂ ਉੱਥੇ ਜਾਊਂਗਾ, ਫਿਰ ਜਿੱਥੇ ਹਾਰੇ ਆ ਉੱਥੇ ਵੀ ਜਾਊਂਗਾ। ਪਿੰਡਾਂ ਦੇ ਦੌਰੇ ਸ਼ੁਰੂ ਕਰਤੇ ਆ। ਜੋ ਵਾਅਦਾ, ਜੋ ਸੰਕਲਪ ਅਸੀਂ ਲੋਕਾਂ ਨਾਲ ਕੀਤਾ ਸੀ, ਉਹ ਪੂਰਾ ਕਰਾਂਗੇ ਔਰ ਪਾਰਟੀ ਦੀਆਂ 9 ਦੀਆਂ 9 ਵਿਧਾਨ ਸਭਾ 'ਚ ਪਾਰਟੀ ਨੂੰ ਤਿਆਰ ਕਰਾਂਗੇ।
ਤੁਹਾਨੂੰ ਲੱਗਦਾ ਕਿ BJP ਦਾ ਵੀ ਕਾਂਗਰਸੀਕਰਨ ਹੋ ਗਿਆ? ਜੇ ਇੱਕ ਪ੍ਰਧਾਨ ਦੀ ਗੱਲ ਕੀਤੀ ਜਾਵੇ BJP ਦੇ, ਉਹ ਵੀ ਸਾਬਕਾ ਕਾਂਗਰਸੀ। ਜੇਕਰ ਇੱਕ ਕੇਂਦਰੀ ਰਾਜ ਮੰਤਰੀ ਹੈ ਰਵਨੀਤ ਬਿੱਟੂ, ਉਹ ਵੀ ਸਾਬਕਾ ਕਾਂਗਰਸੀ, ਤਾਂ ਟਕਸਾਲੀ ਭਾਜਪਾ ਹੀ ਇੰਨਾ ਕਿਉਂ ਪਛੜ ਗਏ?
BJP 'ਚ ਅਸੀਂ ਇੱਦਾਂ we don't think like this ਕਿ ਸਾਬਕਾ ਕਾਂਗਰਸੀ ਨੇ ਜਾਂ ਟਕਸਾਲੀ ਨੇ। ਜੋ ਭਾਰਤੀ ਜਨਤਾ ਪਾਰਟੀ 'ਚ ਹੈ, ਜੋ ਮੋਦੀ ਸਾਹਿਬ ਦੀਆਂ ਨੀਤੀਆਂ ਨਾਲ ਸਹਿਮਤ ਹੋ ਕੇ ਪਾਰਟੀ 'ਚ ਆ ਗਿਆ, ਉਹ ਸਭ ਭਾਜਪਾਈ ਨੇ। ਦੇਖੋ, ਅਗਰ ਤੁਸੀਂ ਪਾਰਟੀ ਨੂੰ ਵਧਾਉਣਾ ਹੈ, ਅਗਰ ਪੰਜਾਬ 'ਚ ਸਰਕਾਰ ਬਣਾਉਣੀ ਹੈ, ਤੇ ਦਿਲ ਖੋਲ੍ਹਣਾ ਪੈਣਾ ਹੈ। ਇਸ ਲਈ ਸਾਡੀਆਂ ਬਾਹਾਂ ਵੀ ਖੁੱਲ੍ਹੀਆਂ ਨੇ, ਸਾਡਾ ਦਿਲ ਵੀ ਖੁੱਲ੍ਹਾ ਹੈ ਔਰ ਅਸੀਂ ਬੜੇ ਖੁੱਲ੍ਹੇ ਮਨ ਨਾਲ, ਮੈਂ ਅੱਜ ਵੀ ਤੁਹਾਡੇ ਮਾਧਿਅਮ ਨਾਲ ਸੱਦਾ ਦੇ ਰਿਹਾ, ਪੰਜਾਬ ਦੇ ਉਹ ਸਾਰੇ ਨੇਤਾ, ਚਾਹੇ ਉਹ ਕਾਂਗਰਸ 'ਚ ਨੇ, ਚਾਹੇ ਅਕਾਲੀਆਂ 'ਚ ਨੇ, ਚਾਹੇ ਆਮ ਆਦਮੀ ਪਾਰਟੀ 'ਚ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਪੰਜਾਬ ਦੀ ਭਲਾਈ ਮੋਦੀ ਸਾਹਿਬ ਨਾਲ ਹੈ, BJP 'ਚ ਆਓ। ਪੰਜਾਬ ਨੂੰ ਜੇ ਕੋਈ ਬਚਾ ਸਕਦਾ ਹੈ ਤੇ BJP ਬਚਾ ਸਕਦੀ ਹੈ, ਮੋਦੀ ਸਾਹਿਬ ਬਚਾ ਸਕਦੇ ਆ। ਔਰ ਤੁਸੀਂ ਦੇਖਣਾ, ਹਜੇ ਤੇ ਸ਼ੁਰੂਆਤ ਹੋਈ ਹੈ, ਅਗਲੇ 6 ਮਹੀਨੇ 'ਚ ਪੰਜਾਬ 'ਚ BJP ਇੱਕ ਵੱਡੀ ਪਾਰਟੀ ਬਣ ਕੇ ਉੱਭਰ ਜਾਣੀ ਹੈ। ਵੱਡੇ ਵੱਡੇ ਨੇਤਾ ਜਿਹੜੇ ਉਹ ਤਿਆਰ ਬੈਠੇ, ਲਾਈਨ ਲਾ ਕੇ BJP ਦੇ ਦਰਵਾਜ਼ੇ ਖੜੇ ਹੋ ਗਏ ਆ ਕੇ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਕਿ 27 'ਚ BJP ਸਰਕਾਰ ਬਣਾਉਣ ਵਾਲੀ ਹੈ। ਅਗਲੇ 6 ਮਹੀਨੇ 'ਚ ਇਹ ਸਾਰੀਆਂ ਸਿਆਸੀ ਧਿਰਾਂ 'ਚ ਖਲਬਲੀ ਮਚਣੀ ਆ, ਵੱਡੀ ਗਿਣਤੀ 'ਚ ਲੋਕ BJP 'ਚ ਆਣੇ ਆ। ਅਸੀਂ ਉਹਨਾਂ ਨੂੰ ਪੂਰੇ ਖੁੱਲ੍ਹੇ ਮਨ ਨਾਲ ਸਵੀਕਾਰ ਵੀ ਕਰਨਾ ਹੈ, ਕਿਉਂਕਿ ਗੱਲ ਪੰਜਾਬ ਦੀ ਹੈ, ਗੱਲ ਮੇਰੀ ਨਹੀਂ ਹੈ ਵੀ ਸੁਭਾਸ਼ ਸ਼ਰਮਾ ਨੂੰ ਕੁਝ ਮਿਲੇਗਾ ਕਿ ਨਹੀਂ ਮਿਲੇਗਾ, ਕਿਹਨੂੰ ਟਿਕਟ ਮਿਲੇਗੀ, ਕਿਹਨੂੰ ਨਹੀਂ ਮਿਲੇਗੀ, ਕੌਣ MLA ਲੜੇਗਾ, ਕੌਣ ਨਹੀਂ। ਸਾਡੇ ਲਈ ਸਵਾਲ ਹੈ ਕਿ ਪੰਜਾਬ ਬਚੇਗਾ ਕਿ ਨਹੀਂ ਬਚੇਗਾ। ਪੰਜਾਬ ਨੂੰ ਬਚਾਉਣ ਦੀ ਲੜਾਈ ਹੈ, ਪੰਜਾਬ ਦੀ ਸ਼ਾਂਤੀ ਦੀ ਲੜਾਈ ਹੈ, ਪੰਜਾਬ ਦੇ ਭਾਈਚਾਰੇ ਨੂੰ ਬਚਾਉਣ ਦੀ ਲੜਾਈ ਹੈ ਔਰ ਉਹ ਸਾਰੀਆਂ ਚੀਜ਼ਾਂ ਦੀ ਗਰੰਟੀ ਨਰਿੰਦਰ ਮੋਦੀ ਸਾਹਿਬ ਹੈ। ਇਸ ਕਰਕੇ ਏਜੰਡਾ ਕਲੀਅਰ ਹੈ ਕਿ 2027 ਚ BJP ਦੀ ਸਰਕਾਰ।
ਤਾਂ ਜਿਵੇਂ ਤੁਸੀਂ ਕਿਹਾ ਕਿ BJP ਦੇ ਬਾਹਾਂ ਵੀ ਖੁੱਲੀਆਂ, ਦਿਲ ਵੀ ਖੁੱਲ੍ਹਾ, ਤੁਹਾਨੂੰ ਲੱਗਦਾ ਕਿ ਬਾਹਾਂ ਖੁੱਲ੍ਹਣ ਨਾਲ ਕਹਿੰਦਾ BJP ਦੀ ਟਕਸਾਲੀ ਉਹ ਕਿਤੇ ਨਾ ਕਿਤੇ ਲੁੱਟ ਹੋ ਰਹੀ ਉਹਨਾਂ ਦੀ? ਇੱਕ ਬੰਦਾ ਜਿਹੜਾ 40 ਸਾਲ ਤੋਂ ਮਿਹਨਤ ਕਰ ਰਿਹਾ, ਤੁਹਾਨੂੰ ਲੱਗਦਾ ਕਿ ਉਹਨਾਂ ਦਾ ਹੱਕ ਜਿਹੜਾ ਮਾਰਿਆ ਜਾ ਰਿਹਾ?
ਦੇਖੋ, ਜਦੋਂ ਪਾਰਟੀ ਵੱਧਦੀ ਹੈ, ਨਵੇਂ ਲੋਕ ਆਉਂਦੇ ਆ ਤੇ ਕੁਝ ਦਿੱਕਤਾਂ ਆਉਂਦੀਆਂ, ਮੈਂ ਇਸ ਗੱਲ ਨੂੰ ਮਹਿਸੂਸ ਕਰਦਾ, ਮੈਂ ਇਸ ਤੋਂ ਕੋਈ ਇਨਕਾਰ ਨਹੀਂ ਕਰਦਾ। ਲੇਕਿਨ ਮੈਂ ਇਹ ਵੀ ਗੱਲ ਨਾਲ, ਇਸ ਗੱਲ ਨਾਲ ਵੀ ਮੈਂ ਇਤਫਾਕ ਰੱਖਦਾ ਕਿ ਅਗਰ ਪਾਰਟੀ ਨੇ ਵਧਣਾ ਹੈ ਪੰਜਾਬ 'ਚ ਤੇ ਪਾਰਟੀ ਨੂੰ ਨਵੇਂ ਲੀਡਰਸ ਚਾਹੀਦੇ ਆ। 23 ਸੀਟਾਂ ਤੋਂ 117 ਦੀ ਪਾਰਟੀ ਬਣਨਾ ਹੈ, 3 ਲੋਕ ਸਭਾ ਤੋਂ 13 ਲੋਕ ਸਭਾ ਦੀ ਪਾਰਟੀ ਬਣਨਾ ਹੈ, ਨਵੀਂ ਲੀਡਰਸ਼ਿਪ ਲੈ ਕੇ ਆਣੀ ਪੈਣੀ ਹੈ। ਔਰ ਉਹ ਨਵੀਂ ਲੀਡਰਸ਼ਿਪ ਜਦੋਂ ਆਣੀ ਹੈ, ਠੀਕ ਹੈ, ਕੁਝ ਲੋਕਾਂ ਦੇ ਹਿੱਤਾਂ ਦਾ ਨੁਕਸਾਨ ਹੋਣਾ ਹੈ, ਲੇਕਿਨ BJP ਇੱਕ ਐਸੀ ਪਾਰਟੀ ਹੈ ਬਰਾੜ ਸਾਹਿਬ ਕਿ ਸਭ ਨੂੰ ਸਮਾਹਿਤ ਕਰਨ ਦੀ ਖਮਤਾ ਰੱਖਦੀ ਹੈ।
ਸਮੁੰਦਰ ਹੈ। ਕਿਸੇ ਨੂੰ ਇਗਨੋਰ ਨਹੀਂ ਹੋਣ ਦਿਆਂਗੇ, ਕਿਸੇ ਦੇ ਮਾਨ ਸਨਮਾਨ 'ਚ ਕਮੀ ਨਹੀਂ ਹੋਣ ਦਿਆਂਗੇ। ਜੇ BJP ਨੇ ਬਿੱਟੂ ਨੂੰ ਟਿਕਟ ਦਿੱਤੀ ਜਾਂ ਰਿੰਕੂ ਨੂੰ ਟਿਕਟ ਦਿੱਤੀ ਜਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਟਿਕਟ ਦਿੱਤੀ, ਤਾਂ ਦਿਨੇਸ਼ ਬੱਬੂ ਨੂੰ ਵੀ ਟਿਕਟ ਦਿੱਤੀ ਹੈ, ਸੁਭਾਸ਼ ਸ਼ਰਮਾ ਨੂੰ ਵੀ ਟਿਕਟ ਦਿੱਤੀ ਹੈ, ਅਨੀਤਾ ਸੋਮ ਪ੍ਰਕਾਸ਼ ਨੂੰ ਵੀ ਟਿਕਟ ਦਿੱਤੀ ਹੈ, ਹੰਸਰਾਜ ਹੰਸ ਨੂੰ ਵੀ ਟਿਕਟ ਦਿੱਤੀ ਹੈ। BJP ਨੇ ਬੈਲੈਂਸ ਬਣਾਇਆ, ਅੱਗੇ ਵੀ ਬੈਲੈਂਸ ਬਣੇਗਾ। ਕਿਸੇ 23 ਸੀਟਾਂ ਲੜਦੇ ਸੀ ਨਾ, ਅੱਗੇ ਅਕਾਲੀ ਲੜਦੇ ਸੀ ਤੇ ਅਕਾਲੀਆਂ ਲਈ ਵੀ ਤਾਂ ਕੰਮ ਕਰਦੇ ਸੀ, ਤੱਕੜੀ ਲਈ ਵੀ ਤਾਂ ਕੰਮ ਕਰਦੇ ਸੀ, ਹੁਣ ਤੇ ਫੁੱਲ ਲਈ ਕੰਮ ਕਰਨਾ ਹੈ। ਔਰ ਇਹ ਗੱਲ ਪੱਕੀ ਹੈ, BJP ਦੇ ਪੁਰਾਣੇ ਨੇਤਾਵਾਂ ਨੂੰ 23 ਤੋਂ ਕਿਤੇ ਜ਼ਿਆਦਾ ਵੱਧ ਸੀਟਾਂ ਮਿਲਣਗੀਆਂ ਵਿਧਾਨ ਸਭਾ ਦੀਆਂ, ਜ਼ਿਆਦਾ ਵੱਡਾ ਹਿੱਸਾ ਮਿਲੇਗਾ MLA 'ਚ ਵੀ, ਸਰਕਾਰ 'ਚ ਵੀ, ਪਾਰਟੀ 'ਚ ਵੀ। ਇਸ ਕਰਕੇ ਪਾਰਟੀ ਵਧੇਗੀ, ਅਸੀਂ ਸਭ ਵਧਾਂਗੇ। ਇਸ ਕਰਕੇ ਪਾਰਟੀ ਦੇ ਵਰਕਰ ਇਸ ਗੱਲ ਨਾਲ ਬਿਲਕੁਲ ਇਤਫਾਕ ਰੱਖਦੇ ਆ। ਔਰ ਮੈਂ ਜੋ ਬੋਲ ਰਿਹਾ, ਮੈਂ ਕੋਈ ਇੰਡੀਵਿਜੂਅਲ ਦੇ ਨਾਤੇ ਨਹੀਂ ਬੋਲ ਰਿਹਾ, ਮੈਂ ਉਹਨਾਂ ਸਾਰੇ ਪੁਰਾਣੇ ਲੋਕਾਂ ਦੀ ਆਵਾਜ਼ ਬਣ ਕੇ ਹੀ ਬੋਲ ਰਿਹਾ। ਮੈਂ ਵੀ ਕਿਸਾਨੀ ਅੰਦੋਲਨ 'ਚ ਸੰਘਰਸ਼ ਕੀਤਾ, ਮੇਰੇ ਤੇ ਵੀ ਹਮਲੇ ਹੋਏ ਆ, ਮੈਂ ਵੀ ਦਰੀਆਂ ਵਿਛਾ ਕੇ, ਪੋਸਟਰ ਲਾ ਕੇ ਇੱਥੋਂ ਤੱਕ ਪਹੁੰਚਿਆ। ਮੇਰੀ ਕੋਈ ਪੋਲੀਟੀਕਲ ਲੀਗੇਸੀ ਨਹੀਂ ਹੈ, ਲੇਕਿਨ ਮੈਂ ਜੇ ਕਹਿ ਰਿਹਾ ਕਿ ਮੈਂ ਤਿਆਰ ਹਾਂ ਇਸ ਗੱਲ ਲਈ ਔਰ ਅਸੀਂ ਸਾਰੇ ਤਿਆਰ ਹਾਂ, ਕਿਉਂਕਿ ਪੰਜਾਬ ਨੂੰ ਬਚਾਉਣਾ ਹੈ। ਔਰ ਜੇ ਪੰਜਾਬ ਨੂੰ ਬਚਾਉਣ ਲਈ ਆਪਣੇ ਹਿੱਤਾਂ ਦੀ ਕੁਰਬਾਨੀ ਵੀ ਦੇਣੀ ਪਏਗੀ ਤੇ ਘੱਟੋ ਘੱਟ ਮੈਂ ਤਾਂ ਪਿੱਛੇ ਨਹੀਂ ਹਟਾਂਗਾ। ਮੈਂ ਬਿਲਕੁਲ ਖੁਸ਼ੀ-ਖੁਸ਼ੀ ਛੱਡ ਦਿਆਂਗਾ, ਕਿਉਂਕਿ ਪੰਜਾਬ ਬਚਾਉਣਾ ਹੈ।
ਤਾਂ ਜਲੰਧਰ ਵੈਸਟ ਦੇ ਵਿੱਚ ਬਾਈ ਇਲੈਕਸ਼ਨ ਹੋ ਰਿਹਾ, ਉਸ ਨੂੰ ਲੈ ਕੇ ਕੀ ਤਿਆਰੀ ਆ? ਜੇ ਇੱਥੋਂ ਦੇ ਜਿਹੜਾ BJP ਦਾ ਉਮੀਦਵਾਰ ਹੈਗਾ ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚੋਂ ਲਿਆਂਦਾ ਗਿਆ, ਤਾਂ ਫਿਰ ਲੱਗਦਾ ਨਹੀਂ ਕਿ ਇੱਕ ਪਹਿਲਾਂ ਜਿਹੜੇ ਸੁਸ਼ੀਲ ਰਿੰਕੂ ਹੋਰਾਂ ਤੇ ਦਾਗ ਲੱਗਿਆ ਕਿ ਇਹਨਾਂ ਨੇ ਦਲ ਬਦਲੀਆਂ ਬਹੁਤ ਕੀਤੀਆਂ ਤੇ ਉਹੀ ਦਾਗ ਸ਼ੀਤਲ ਅੰਗੁਰਾਲ ਹੋਰਾਂ ਤੇ ਲੱਗਿਆ, ਇਸ ਕਰਕੇ ਔਖਾ ਹੋ ਜਾਣਾ?
ਸ਼ੀਤਲ ਤਾਂ ਸਾਡਾ ਹੀ ਬੰਦਾ ਹੈ, ਸਾਡਾ ਹੀ ਕਾਰਿਆਕਰਤਾ, ਔਰ ਸ਼ੀਤਲ ਤਾਂ ਉਹ ਪਰਿਵਾਰ ਤਾਂ ਮੈਂ ਹੀ ਲੈ ਕੇ ਆਇਆ ਪਾਰਟੀ 'ਚ। ਉਹਨਾਂ ਨੂੰ ਵਿਦਿਆਰਥੀ ਪਰਿਸ਼ਦ ਨਾਲ ਜੋੜਨਾ, ਉਸ ਪਰਿਵਾਰ ਨੂੰ BJP 'ਚ ਲੈ ਕੇ ਆਉਣਾ, ਇਹਦੇ 'ਚ ਮੇਰੀ ਵੀ ਭੂਮਿਕਾ ਹੈ। ਸਾਡਾ ਆਪਣਾ ਪਰਿਵਾਰ ਹੈ। ਸ਼ੀਤਲ BJP ਦਾ ਹੀ ਕਾਰਿਆਕਰਤਾ ਹੈ, BJP ਦੀ ਟ੍ਰੇਨਿੰਗ ਲਈ। ਉਹ ਠੀਕ ਹੈ ਕਿ ਉਹਦੇ ਮਤਭੇਦ ਸੀ ਉਸ ਵੇਲੇ ਬਹੁਤ ਜ਼ਿਆਦਾ, ਭਗਤ ਜੀ ਨਾਲ ਹੀ ਸੀਗੇ, ਉਹਦੇ ਕਰਕੇ ਉਹ ਪਾਰਟੀ ਛੱਡ ਕੇ ਚਲਾ ਗਿਆ, ਆਮ ਆਦਮੀ ਪਾਰਟੀ 'ਚ ਟਿਕਟ ਲਈ, ਲੇਕਿਨ ਉਹਨੇ ਰਿਅਲਾਈਜ਼ ਕੀਤਾ ਕਿ ਯਾਰ ਮੈਂ ਗਲਤ ਜਗ੍ਹਾ ਤੇ ਆ ਗਿਆ, ਕਿਉਂਕਿ ਉਹ BJP ਦੇ ਕਲਚਰ 'ਚ ਪਲਿਆ ਬੜਿਆ ਸੀ। ਉਹਨੂੰ ਉੱਥੇ ਆਮ ਆਦਮੀ ਪਾਰਟੀ ਦਾ ਕਲਚਰ ਰਾਸ ਨਹੀਂ ਆਇਆ, ਜਿਸ ਪ੍ਰਕਾਰ ਦਾ ਭ੍ਰਸ਼ਟਾਚਾਰ, ਜਿਸ ਪ੍ਰਕਾਰ ਦਾ ਮਾਫੀਆ ਰਾਜ ਚੱਲ ਰਿਹਾ ਸੀ, ਜਿਸ ਪ੍ਰਕਾਰ ਦੀ ਅਰਿਸਟੋਕ੍ਰੇਸੀ ਮੁੱਖ ਮੰਤਰੀ ਦੀ ਚੱਲਦੀ ਹੈ, ਉਹ ਦੁਖੀ ਹੋ ਗਿਆ। ਉਹਨੇ ਰਿਅਲਾਈਜ਼ ਕੀਤਾ ਕਿ ਮੈਂ ਘਰ ਵਾਪਸ ਆਣਾ। ਸੋ ਉਹ ਤੇ ਘਰ ਵਾਪਸ ਆਇਆ ਹੈ। ਉਹ ਕੋਈ ਦਲ ਬਦਲੂ ਵਾਲੀ ਉਹਦੀ ਇਮੇਜ ਨਹੀਂ ਹੈ। ਔਰ ਮੈਂ ਤਾਂ ਸਮਝਦਾ ਕਿ ਉਹਦੇ ਪੋਜ਼ਿਟਿਵ ਗੱਲ ਕੀ ਹੈ। ਦੇਖੋ, MLA ਬਣ ਕੇ ਅਸਤੀਫਾ ਦੇਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਉਹ ਰਹਿ ਸਕਦਾ ਸੀ MLA, ਉਹਨੂੰ ਕਿਹਨੇ ਫੋਰਸ ਕੀਤਾ ਸੀ ਅਸਤੀਫਾ ਦੇਣ ਲਈ? ਉਹਨੇ ਸਿਧਾਂਤਿਕ ਫੈਸਲਾ ਲਿਆ ਕਿ ਮੈਂ ਹੁਣ BJP 'ਚ ਆ ਗਿਆ, ਮੈਨੂੰ ਅਸਤੀਫਾ ਦੇ ਕੇ ਦੁਬਾਰਾ ਚੋਣ ਦੇ ਅਖਾੜੇ 'ਚ ਜਾਣਾ ਚਾਹੀਦਾ। ਲੋਕਾਂ ਦੇ ਮਨ ਤੇ ਵੀ ਇਸ ਗੱਲ ਦਾ ਅਸਰ ਹੈ। ਸੋ ਇਸ ਕਰਕੇ ਉਹਨੇ 2-2.5 ਸਾਲ ਜੋ MLA ਦੇ ਨਾਤੇ ਕੰਮ ਕੀਤਾ ਹੈ, ਤੇ ਲੋਕਾਂ 'ਚ ਰਹਿਣ ਵਾਲਾ ਨੇਤਾ ਹੈ, ਲੋਕਾਂ ਦੇ ਉਹਨੇ ਕੰਮ ਕੀਤੇ ਨੇ, ਉਹਦਾ ਵੀ ਉਹਨੂੰ ਅਸਰ ਹੋਏਗਾ। ਨਰਿੰਦਰ ਮੋਦੀ ਸਾਹਿਬ ਦੀ ਛਵੀ, BJP, ਉਹ ਤੁਸੀਂ ਦੇਖੋ, ਲੋਕ ਸਭਾ ਇਲੈਕਸ਼ਨ ਹੀ ਹੁਣੇ ਹੀ ਹੋਏ ਨਾ ਜੀ, ਹਲੇ ਤਾਂ ਮਹੀਨਾ ਵੀ ਨਹੀਂ ਹੋਇਆ, ਇੱਕ ਨੂੰ ਵੋਟਾਂ ਪਈਆਂ 20 ਦਿਨ ਪਹਿਲਾਂ ਹੀ।
BJP ਔਰ ਕਾਂਗਰਸ ਬਰਾਬਰ ਬਰਾਬਰ ਨੇ ਉਸ ਹਲਕੇ 'ਚ। ਚਰਨਜੀਤ ਚੰਨੀ ਇੰਨੀ ਵੱਡੀ ਲੀਡ ਨਾਲ ਜਿੱਤ ਰਹੇ ਨੇ 1,75,000 ਵੋਟਾਂ ਨਾਲ, ਉਹਦੇ ਬਾਵਜੂਦ ਇਸ ਹਲਕੇ 'ਚ BJP ਔਰ ਕਾਂਗਰਸ ਬਰਾਬਰ ਬਰਾਬਰ ਨੇ। ਤੇ ਹੁਣ ਚਰਨਜੀਤ ਚੰਨੀ ਨਹੀਂ ਹੈ, ਹੁਣ ਕੈਂਡੀਡੇਟ ਕੋਈ ਲੋਕਲ ਹੈ, ਤੇ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ BJP ਕਿੰਨੀ ਸਟਰੋਂਗ ਫੁਟਿੰਗ ਤੇ ਇਸ ਵੇਲੇ ਲੜਾਈ ਲੜ ਰਹੀ ਹੈ। ਸਾਡੇ ਕੋਲ ਸਾਡਾ ਸਿਟਿੰਗ MLA Sheetal Angural ਹੈ, ਮਜ਼ਬੂਤ ਨੇਤਾ ਹੈ, ਪਾਰਟੀ ਦੀ ਵੋਟ ਬਹੁਤ ਹੈ ਉਸ ਹਲਕੇ 'ਚ। ਸੋ ਮੈਂ ਸਮਝਦਾ ਕਿ ਕੇਕ ਵਾਕ ਹੋਣੀ ਹੈ। ਆਮ ਆਦਮੀ ਪਾਰਟੀ ਤਾਂ ਤੁਸੀਂ ਇਹ ਦੇਖਣਾ ਕਿ ਪੂਅਰ ਥਰਡ ਰਹੇਗੀ, ਅਗਰ ਜ਼ਮਾਨਤ ਬਚ ਜਾਏ ਤੇ ਮੈਨੂੰ ਬੜੀ ਹੈਰਾਨੀ ਹੋਏਗੀ।
ਪਰ ਤੁਸੀਂ ਕਹਿ ਰਹੇ ਹੋ ਕਿ ਜ਼ਮਾਨਤ ਬਚ ਜੇ ਬੜਾ ਆਸਾਨੀ ਹੋਵੇਗੀ, ਪਰ ਜਲੰਧਰ ਦੇ ਵਿੱਚ ਮੁੱਖ ਮੰਤਰੀ ਨੇ ਡੇਰੇ ਲਾ ਲਏ, ਘਰ ਵੀ ਲੈ ਲਿਆ ਉਹਨਾਂ ਨੇ।
ਤੇ ਮੁੱਖ ਮੰਤਰੀ ਤੇ ਕਹਿੰਦੇ 13-0 ਨਾਲ ਜਿੱਤਣਾ ਸੀ। ਮੁੱਖ ਮੰਤਰੀ ਦਾ ਆਪਣਾ ਯਾਰ ਕੀ ਬਣਿਆ ਉਹਦਾ ਫਰੀਦਕੋਟ ਤੋਂ? ਤਿੰਨ ਹੀ ਸੀਟਾਂ ਆਈਆਂ ਨਾ, ਉਹ ਵੀ ਰੋ ਪਿੱਟ ਕੇ ਆਈਆਂ। ਇਸ ਕਰਕੇ ਮੁੱਖ ਮੰਤਰੀ ਘਰ ਲੈ ਲੈਣ, ਮੁੱਖ ਮੰਤਰੀ ਡੇਰਾ ਲੈਣ। ਲੋਕ ਸਭਾ 'ਚ ਕਿੰਨੀਆਂ ਵੋਟਾਂ ਪਈਆਂ ਵੈਸਟ ਹਲਕੇ 'ਚੋਂ ਆਮ ਆਦਮੀ ਪਾਰਟੀ ਨੂੰ ਕੱਢ ਕੇ ਦੇਖ ਲਓ, ਪੂਅਰ ਥਰਡ ਸੀਗੇ, ਉਸ ਤੋਂ ਵੀ ਘੱਟ ਵੋਟਾਂ ਪੈਣੀਆਂ। ਉੱਥੇ ਲੜਾਈ BJP Congress ਦੀ ਹੋਣੀ ਹੈ ਔਰ BJP Congress ਦੀ ਲੜਾਈ 'ਚ BJP ਦਾ ਪਲੜਾ ਵੀ ਭਾਰੀ ਹੈ ਔਰ ਸਾਡੇ ਕੈਂਡੀਡੇਟ ਦਾ ਪਲੜਾ ਵੀ ਭਾਰੀ ਹੈ। ਸਾਡਾ ਕੈਂਡੀਡੇਟ ਵੀ ਸਟਰੋਂਗ ਹੈ, ਸਾਡੀ ਪਾਰਟੀ ਵੀ ਸਟਰੋਂਗ ਹੈ, ਨਿਸ਼ਚਿਤ ਰੂਪ ਨਾਲ ਸ਼ੀਤਲ ਅੰਗੁਰਾਲ ਜਿੱਤੇਗਾ।
ਤੁਹਾਨੂੰ ਲੱਗਦਾ ਕਿ ਲੋਕ ਸਭਾ ਦੇ ਵਿੱਚ ਜੇ ਅਕਾਲੀ BJP ਦਾ ਗੱਠਜੋੜ ਹੁੰਦਾ, ਨਤੀਜੇ ਕੁਝ ਹੋਰ ਹੋਣੇ ਸੀ? ਆਮ ਤੌਰ ਤੇ ਹੁਣ ਜਿਹੜੇ ਪੋਲੀਟੀਕਲ ਮਾਹਰ ਵੀ ਇਹ ਕਹਿਣ ਲੱਗ ਗਏ ਕਿ ਜੇ ਗੱਠਜੋੜ ਹੁੰਦਾ ਤਾਂ 10 ਸੀਟਾਂ ਵੱਟ ਤੇ ਪਈਆਂ ਸੀ।
ਦੇਖੋ, ਮੈਂ ਤਾਂ ਹਮੇਸ਼ਾ ਇਹ ਗੱਲ ਕਹਿੰਦਾ, ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋਂ ਛੁੱਟੀ। ਦੇਖੋ, ਸਾਡੇ ਸਾਹਮਣੇ ਸਵਾਲ ਇਹ ਨਹੀਂ ਸੀ ਕਿ ਸੀਟਾਂ ਕਿੰਨੀਆਂ ਆਉਂਦੀਆਂ, ਸਾਡੇ ਸਾਹਮਣੇ ਸਵਾਲ ਇਹ ਸੀ ਕਿ ਪਾਰਟੀ ਨੂੰ ਪੰਜਾਬ 'ਚ ਤਾਕਤਵਰ ਕਰਨਾ। ਬਾਦਲਾਂ ਦੀ ਕ੍ਰੈਡੀਬਿਲਟੀ ਬੜੀ ਲੋ ਹੈ, ਆਪਾਂ ਇਸ ਗੱਲ ਨੂੰ ਸਮਝ ਲਈਏ, ਔਰ ਉਹ ਦਿਨ ਬੇ ਦਿਨ ਘਟਦੀ ਜਾ ਰਹੀ ਹੈ। ਕਦੀ ਕਿਸੇ ਨੇ ਸੋਚਿਆ ਸੀ ਕਿ ਅਕਾਲੀ ਦਲ 13% ਤੇ ਰਹਿ ਜਾਏਗਾ ਔਰ BJP ਉਸ ਤੋਂ ਕਿਤੇ ਅੱਗੇ 18% ਚਲੇ ਜਾਏਗੀ? ਸਾਨੂੰ ਕੀ ਕਹਿੰਦੇ ਸੀ? BJP ਦੇ ਕੀ ਪੱਲੇ ਆ ਪੰਜਾਬ 'ਚ? ਤੁਹਾਨੂੰ ਅਸੀਂ 23 ਸੀਟਾਂ ਦਿੰਨੇ ਆ, ਬਹੁਤ ਹੈ, 3 ਲੋਕ ਸਭਾ ਦਿੰਨੇ ਆ, ਬਹੁਤ ਹੈ, ਸਾਡੇ ਸਿਰ ਤੇ ਤੁਸੀਂ ਜਿੱਤਦੇ ਹੋ, ਇਹ ਕਹਿੰਦੇ ਸੀ। ਅੱਜ ਅਸੀਂ ਉਹਨਾਂ ਨੂੰ ਦਿਖਾਤਾ ਕਿ ਉਲਟਾ ਸੀ, ਤੁਸੀਂ ਸਾਡੇ ਸਿਰ ਤੇ ਜਿੱਤਦੇ ਸੀ। ਇਸ ਕਰਕੇ ਜੋ ਹੁੰਦਾ ਨਾ ਚੰਗੇ ਲਈ ਹੁੰਦਾ। ਸੀਟਾਂ ਹੋ ਸਕਦਾ ਸਾਨੂੰ 2 ਆ ਜਾਂਦੀਆਂ, ਲੇਕਿਨ ਜਿਹੜੀ ਤਾਕਤ BJP ਬਣੀ ਹੈ, ਜਿਸ ਤਰ੍ਹਾਂ ਦੀ ਤਾਕਤਵਰ ਧਿਰ BJP ਬਣੀ ਹੈ ਔਰ ਜਿਸ ਤਰ੍ਹਾਂ ਦਾ ਫਿਊਚਰ ਮੈਂ BJP ਦਾ ਦੇਖ ਰਿਹਾ, ਸਾਨੂੰ ਅਕਾਲੀ ਦਲ ਦੀ ਵਿਸਾਖੀਆਂ ਦੀ ਲੋੜ ਨਹੀਂ ਪੈਣੀ 27 ਤੱਕ ਆਉਂਦੇ ਆਉਂਦੇ। BJP ਆਪਣੇ ਦਮ ਤੇ ਸਰਕਾਰ ਬਣਾਏਗੀ। ਸੋ ਵਿਸਾਖੀਆਂ ਦੇ ਸਹਾਰੇ ਛੋਟਾ ਪਾਰਟਨਰ ਬਣ ਕੇ 2 ਸੀਟਾਂ ਲੈਣ ਨੂੰ ਚੰਗਾ ਹੈ, ਅਸੀਂ ਤਾਕਤਵਰ ਹੋ ਕੇ 2 ਸਾਲ ਹੋਰ ਇੰਤਜ਼ਾਰ ਕਰੀਏ, ਆਪਣੇ ਦਮ ਤੇ ਸਰਕਾਰ ਬਣਾਈਏ। ਘੱਟੋ ਘੱਟ ਉਹ ਸਰਕਾਰ ਮਾਫੀਆ ਰਾਜ ਤੋਂ ਮੁਕਤ ਹੋਏਗੀ, ਉਸ ਸਰਕਾਰ 'ਚ ਰੇਤਾ ਦੀ ਲੁੱਟ ਨਹੀਂ ਹੋਏਗੀ, ਉਸ ਸਰਕਾਰ 'ਚ ਡਰੱਗਸ ਨਹੀਂ ਵਿਕਣਗੇ, ਉਸ ਸਰਕਾਰ 'ਚ ਟਰਾਂਸਪੋਰਟ ਮਾਫੀਆ ਨਹੀਂ ਚੱਲੇਗਾ, ਉਸ ਸਰਕਾਰ 'ਚ ਬੇਅਦਬੀਆਂ ਨਹੀਂ ਹੋਣਗੀਆਂ, ਨਿਰਦੋਸ਼ਾਂ ਤੇ ਗੋਲੀਆਂ ਨਹੀਂ ਚੱਲਣਗੀਆਂ, ਉਸ ਸਰਕਾਰ 'ਚ ਭਾਈ ਭਤੀਜਾਵਾਦ ਨਹੀਂ ਹੋਏਗਾ। ਉਹ ਸਰਕਾਰ ਜਿਵੇਂ ਗੁਜਰਾਤ ਦੀ ਸਰਕਾਰ ਹੈ, ਜਿਵੇਂ ਮੱਧ ਪ੍ਰਦੇਸ਼ ਦੀ ਸਰਕਾਰ ਹੈ, ਜਿਵੇਂ ਮਹਾਰਾਸ਼ਟਰ ਦੀ ਸਰਕਾਰ ਹੈ, ਉਸ ਤਰ੍ਹਾਂ ਦੀਆਂ ਲੋਕ ਕਲਿਆਣ ਵਾਲੀਆਂ ਸਰਕਾਰਾਂ ਹੋਣਗੀਆਂ, ਪੰਜਾਬ ਨੂੰ ਖਾਈ ਚੋਂ ਬਾਹਰ ਕੱਢਣ ਵਾਲੀ ਸਰਕਾਰ ਹੋਏਗੀ। ਸੋ ਲੜਾਈ ਸੀਟਾਂ ਦੀ ਨਹੀਂ ਹੈ, ਲੜਾਈ ਪੰਜਾਬ ਨੂੰ ਬਚਾਉਣ ਦੀ ਹੈ। ਬਾਦਲਾਂ ਨਾਲ ਰਲ ਕੇ ਪੰਜਾਬ ਨੂੰ ਨਹੀਂ ਬਚਾਇਆ ਜਾ ਸਕਦਾ। ਸਾਨੂੰ ਬੜੀ ਸਪਸ਼ਟਤਾ ਇਸ ਗੱਲ ਦੀ।
ਦੂਸਰੇ ਪਾਸੇ ਕਿਸਾਨਾਂ ਦਾ ਮਸਲਾ ਹੈਗਾ। ਹਾਲਾਂਕਿ ਜਦੋਂ ਹੁਣ ਨਵੀਂ ਥਰਡ ਟਰਮ ਦੀ ਸਰਕਾਰ ਬਣੀ ਹੈਗੀ ਆ, ਤਾਂ ਸਰਕਾਰ ਦੇ ਕੰਮਕਾਜ ਵੀ ਕੁਝ ਉਸ ਤਰ੍ਹਾਂ ਦੇ ਨੇ, ਕਿਸਾਨਾਂ ਨੂੰ ਕਿਤੇ ਨਾ ਕਿਤੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, MSP ਦੇ ਵਿੱਚ ਵਾਧਾ ਕੀਤਾ ਗਿਆ।
ਤਾਂ ਤੁਹਾਨੂੰ ਲੱਗਦਾ ਕਿ ਇੱਕ ਪਾਸੇ ਕਿਸਾਨ ਹਜੇ ਵੀ ਬਾਰਡਰਾਂ ਤੇ ਬੈਠੇ ਆ, ਦੂਸਰੇ ਪਾਸੇ ਕਹਿੰਦਾ ਜਿਸ ਤਰ੍ਹਾਂ ਐਮਐਸਪੀ ਦੇ ਵਿੱਚ ਵਾਧਾ ਕੀਤਾ ਗਿਆ ਜਾਂ ਇਸ ਤੋਂ ਪਹਿਲਾਂ ਹੋਰ ਵੀ ਕਈ ਫੈਸਲੇ ਲਏ ਗਏ ਆ, ਕਿ ਗੱਲ ਜਿਹੜੀ ਟੇਬਲ ਟਾਕ ਤੇ ਹੋਣੀ ਚਾਹੀਦੀ ਆ ਉਹ ਨਹੀਂ ਹੋ ਰਹੀ, ਜਿਹੜੇ ਐਲਾਨ ਸਿਰਫ ਉਹ ਕੀਤੇ ਜਾ ਰਹੇ ਆ?
ਅਸੀਂ ਤੇ ਪਹਿਲੇ ਦਿਨ ਤੋਂ ਕਿਸਾਨਾਂ ਦੇ ਹੱਕ 'ਚ ਆ, ਹਿੱਤ 'ਚ ਆ। ਮੋਦੀ ਸਾਹਿਬ ਦੀ ਸਰਕਾਰ ਦਾ ਤੁਸੀਂ ਟਰੈਕ ਰਿਕਾਰਡ ਦੇਖੋਗੇ ਐਮਐਸਪੀ ਦੇ ਬਾਰੇ 'ਚ। ਮੈਂ ਇਹ ਗੱਲ ਬਾਰ-ਬਾਰ ਆਪਣੇ ਕਿਸਾਨ ਨੇਤਾਵਾਂ ਨੂੰ ਵੀ ਕਹਿੰਦਾ ਕਿ ਯਾਰ ਮੋਦੀ ਸਾਹਿਬ ਐਮਐਸਪੀ ਜਿੰਨੀ ਮੋਦੀ ਸਾਹਿਬ ਨੇ ਵਧਾਈ, ਕਿਸ ਸਰਕਾਰ ਨੇ ਅਜੇ ਤੱਕ ਵਧਾਈ ਹੈ? ਹੁਣ ਤੁਸੀਂ ਦੇਖੋ, ਇਸ ਕਰਕੇ ਅਸੀਂ ਕਿਸਾਨ ਹਿਤੈਸ਼ੀ ਫੈਸਲੇ ਕਰ ਰਹੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਕਿਸਾਨ ਜਥੇਬੰਦੀਆਂ ਨਾਲ ਵੀ ਟੇਬਲ ਤੇ ਬੈਠ ਕੇ ਗੱਲ ਹੋਏ, ਇਹ ਅੰਦੋਲਨ ਖਤਮ ਹੋਏ, ਕਿਸਾਨ ਆਪਣੇ ਘਰੋਂ ਘਰੀ ਜਾਣ। ਸਾਡੀ ਬੜੀ ਸਿੰਸੀਅਰ ਐਫਰਟ ਹੈ। ਸਵਾਲ ਇਹ ਹੈ ਕਿ ਇਹ ਤਿਆਰ ਨੇ ਕਿ ਨਹੀਂ ਤਿਆਰ। ਅਗਰ ਤੇ ਏਜੰਡਾ ਕਿਸਾਨਾਂ ਦੀ ਭਲਾਈ ਹੈ ਤੇ ਮੈਂ ਸਮਝਦਾ ਕੋਈ ਚਿੰਤਾ ਹੀ ਨਹੀਂ, ਫਿਰ ਤਾਂ ਕੋਈ ਮਤਭੇਦ ਹੈ ਹੀ ਨਹੀਂ। ਮੋਦੀ ਸਾਹਿਬ ਚਾਹੁੰਦੇ ਆ ਕਿਸਾਨਾਂ ਦਾ ਭਲਾ ਕਰਨਾ, ਮੋਦੀ ਸਾਹਿਬ ਚਾਹੁੰਦੇ ਆ ਕਿਸਾਨਾਂ ਦੀ ਆਮਦਨੀ ਵਧਾਉਣਾ, ਕਿਸਾਨ ਲੀਡਰ ਵੀ ਇਹੀ ਚਾਹਣਗੇ ਤੇ ਬਹਿ ਕੇ ਗੱਲ ਹੋਣੀ ਚਾਹੀਦੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਸਮਝੌਤਾ ਹੋਏ, ਗੱਲ ਸਿਰੇ ਚੜ੍ਹੇ, ਅੰਦੋਲਨ ਖਤਮ ਹੋਏ, ਕਿਸਾਨ ਆਪਣੇ ਘਰੋਂ ਘਰੀ ਵਾਪਸ ਜਾਣ। ਲੇਕਿਨ ਇਹ ਜ਼ਿੰਮੇਵਾਰੀ ਕਿਸਾਨ ਲੀਡਰਾਂ ਦੀ ਵੀ ਉਨੀ ਹੈ ਕਿ ਉਹ ਆਪਣੇ ਪੋਲੀਟੀਕਲ ਏਜੰਡੇ ਨੂੰ, ਆਪਣੀ ਪੋਲੀਟੀਕਲ ਆਈਡੀਓਲੋਜੀ ਨੂੰ ਸਾਈਡ ਤੇ ਰੱਖ ਕੇ ਸਿਰਫ ਕਿਸਾਨੀ ਦੀਆਂ ਗੱਲਾਂ ਲੈ ਕੇ ਅਗਰ ਅੱਗੇ ਆਣਗੇ ਤੇ ਨਿਸ਼ਚਿਤ ਰੂਪ ਨਾਲ ਹੱਲ ਨਿਕਲੇਗਾ।
ਜੀ, ਮੇਰਾ ਅਖੀਰਲਾ ਸਵਾਲ ਆ, ਪਹਿਲਾਂ ਦੋ ਟਰਮਾਂ ਸੀਗੀਆਂ, ਪਹਿਲਾਂ ਐਨਡੀਏ ਸਰਕਾਰ, ਫਿਰ ਮੋਦੀ ਸਰਕਾਰ, BJP ਸਰਕਾਰ, ਹੁਣ ਫਿਰ ਐਨਡੀਏ ਸਰਕਾਰ। ਲੱਗਦਾ ਕਿ ਕਹਿੰਦਾ BJP ਜਾਂ ਫਿਰ ਪ੍ਰਧਾਨ ਮੰਤਰੀ ਮੋਦੀ ਉਸ ਤਰ੍ਹਾਂ ਫੈਸਲੇ ਕਰ ਪਾਉਣਗੇ ਜਿਹੜੀ ਉਹਨਾਂ ਦੀ ਛਵੀ ਸੀ, ਜਿਹੜੀ ਛਵੀ ਕਰਕੇ BJP ਪੂਰਾ ਪ੍ਰਚਾਰ ਕਰਦੇ ਸੀ? ਸਿੱਧਾ ਜਿਵੇਂ ਆਮ ਲੋਕਾਂ ਦੀ ਜ਼ੁਬਾਨ ਤੇ ਸਵਾਲ ਹੈ ਗਿਆ ਕਿ ਹੁਣ ਉਸ ਤਰ੍ਹਾਂ ਕੰਮ ਨਹੀਂ ਹੋ ਪਾਉਣਗੇ ਜਿਸ ਤਰ੍ਹਾਂ ਪਹਿਲਾਂ ਫੈਸਲੇ ਲਏ ਜਾਂਦੇ ਸੀਗੇ, ਕਈ ਵਾਰ ਮਨਮਰਜ਼ੀ ਵੀ ਹੋ ਜਾਂਦੀ ਸੀਗੀ, ਤਾਂ ਉਸ ਤਰ੍ਹਾਂ ਦੇ ਅੜਚਨ ਆਊਗੀ?
ਮੋਦੀ ਸਾਹਿਬ ਨੇ ਬਹੁਤ ਸਪਸ਼ਟ ਇਹ ਗੱਲ ਕਹੀ ਹੈ ਕਿ ਜਿਹੜੀ ਉਹਨਾਂ ਦੀ ਤੀਸਰੀ ਟੈਨਿਓਰ ਹੈ, ਇਹ ਪਹਿਲੀਆਂ ਦੋ ਟੈਨਿਓਰ ਨਾਲੋਂ ਵੀ ਜ਼ਿਆਦਾ ਹਿਸਟੋਰੀਕਲ, ਕੜੇ, ਮਜ਼ਬੂਤ ਫੈਸਲੇ ਲੈਣ ਵਾਲੀ ਟਰਮ ਹੋਏਗੀ। ਔਰ ਜਿੰਨਾ ਮੈਂ ਮੋਦੀ ਸਾਹਿਬ ਨੂੰ ਨੇੜੇ ਤੋਂ ਦੇਖਿਆ ਹੈ, ਜਿੰਨਾ ਮੈਂ ਉਹਨਾਂ ਨੂੰ ਜਾਣਿਆ ਔਰ ਸਮਝਿਆ ਇੱਕ ਪੋਲੀਟੀਕਲ ਐਕਟਿਵਿਸਟ ਹੋਣ ਦੇ ਨਾਤੇ, ਨਰਿੰਦਰ ਮੋਦੀ ਜਿਸ ਮੈਟਲ ਦਾ ਬਣਿਆ ਹੈ, ਉੱਥੇ ਝੁਕਣਾ, ਸਮਝੌਤਾ ਕਰਨਾ ਉਹਦੇ ਸੁਭਾਅ 'ਚ ਹੀ ਨਹੀਂ ਹੈ। ਇਸ ਕਰਕੇ ਬਿਲਕੁਲ ਨਿਸ਼ਚਿੰਤ ਰਹੋ, ਬੜੇ ਇਤਿਹਾਸਿਕ ਫੈਸਲੇ ਹੋਣੇ ਆ, ਮਜ਼ਬੂਤੀ ਨਾਲ ਸਰਕਾਰ ਚੱਲਣੀ ਆ, 5 ਸਾਲ ਸਰਕਾਰ ਚੱਲਣੀ ਆ, ਕੋਈ ਕਿਸੇ ਕਿਸਮ ਦਾ ਦਬਾਅ ਨਹੀਂ ਹੈ। ਤੁਸੀਂ ਦੇਖੋ ਮਿਨਿਸਟਰੀਆਂ ਮਿਲੀਆਂ, ਕੋਈ ਦਬਾਅ ਦਿਖਿਆ ਤੁਹਾਨੂੰ? ਕੋਈ ਦਬਾਅ ਨਹੀਂ ਹੈ। ਸਰਕਾਰ ਦ੍ਰਿੜ ਇਰਾਦੇ ਵਾਲੀ ਸਰਕਾਰ ਹੈ, ਮੋਦੀ ਸਾਹਿਬ ਦ੍ਰਿੜ ਇਰਾਦੇ ਵਾਲੇ ਨੇਤਾ ਹੈ, ਮਜ਼ਬੂਤ ਫੈਸਲੇ ਹੋਣਗੇ, ਦੇਸ਼ ਅੱਗੇ ਵਧੇਗਾ।
ਜੀ, ਤਾਂ ਬਹੁਤ ਬਹੁਤ ਧੰਨਵਾਦ।
Thank you, ਨਮਸਕਾਰ।
ਇਹ ਸਨ BJP ਦੇ ਵਾਈਸ ਪ੍ਰੈਜ਼ੀਡੈਂਟ Dr. Subhash Sharma, ਜਿਨ੍ਹਾਂ ਦੇ ਨਾਲ ਜਲੰਧਰ ਵੈਸਟ ਦੇ ਇਲੈਕਸ਼ਨ ਨੂੰ ਲੈ ਕੇ ਗੱਲਬਾਤ ਹੋਈ ਹੈ। ਇਸ ਤੋਂ ਇਲਾਵਾ ਪੰਜਾਬ ਦੇ ਜੋ ਚੋਣ ਮਾਹੌਲ ਹੈਗਾ ਉਸ ਦੇ ਬਾਰੇ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਹੁਣ BJP ਨੂੰ ਅਕਾਲੀ ਦਲ ਦੀਆਂ ਵਿਸਾਖੀਆਂ ਦੀ ਲੋੜ ਨਹੀਂ ਹੈਗੀ ਤੇ ਦੂਸਰੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਪਹਿਲਾਂ ਜਿਵੇਂ ਕਰੜੇ ਫੈਸਲੇ ਲੈਂਦੇ ਰਹੇ ਆ ਤੇ ਇਸੇ ਤਰ੍ਹਾਂ ਲੈਂਦੇ ਰਹਿਣਗੇ। ਧੰਨਵਾਦ।